ਕੋਈ ਨਾਮ ਰੋਲੇ ਮੇਰਾ ਨਾਮ ਹੈ ਜੀ ਮਨਿੰਦਰ ਸਿੰਘ ਆ ਆਪਣੀ ਕਨਫੈਕਸ਼ਨਰੀ ਦੀ ਦੁਕਾਨ ਸੀ ਬੱਜੀ ਇੱਕ ਸਾਲ ਤੋਂ ਅਸੀਂ ਕਰ ਰਹੇ ਆ ਜੀ ਕੀ ਗੱਲ ਸੀ ਇਹ ਮਾਮਲਾ ਕੀ ਹੋਇਆ ਮਾਮਲਾ ਇਦਾਂ ਹੀ ਸਾਨੂੰ ਕਿਸੇ ਮੱਤਰਵੇਲੀ ਦਾ ਫੋਨ ਆਇਆ ਜੀ ਉਹ ਇੰਡਸਟਰੀ ਯਾਰੇ ਸੀਗੇ ਉਹਨਾਂ ਨੇ ਫੋਨ ਕੀਤਾ ਕਿ ਤੁਹਾਡੇ ਸ਼ਟਰ ਪੱਟੇ ਹੋਏ ਨੇ ਡਾਕ ਦੇ ਤੋਂ ਅਸੀਂ ਜਦੋਂ ਸ਼ੌਪ ਤੇ ਆਏ ਆ ਜੀ ਅਸੀਂ ਦੇਖਿਆ ਵੀ ਸਾਡਾ ਦਾ ਸ਼ਟਰ ਪੱਟਿਆ ਪੱਟਿਆ ਸਾਡੇ ਨਾਲ ਦੀਆਂ ਦੁਕਾਨਾਂ ਦੇ ਵੀ ਸ਼ਟਰ ਪੱਟੇ ਹੋਏ ਆ ਸਾਡੀਆਂ ਤਿੰਨ ਦੁਕਾਨਾਂ ਦਾ ਨੁਕਸਾਨ ਹੋਇਆ ਚੌਥੀ ਵਿਦਾਨ ਦੇ ਵੀ ਟਰਾਈ ਕਰਦੇ ਸੀਗੇ ਉਹ। ਜਦੋਂ ਚੌਥੀ ਦਾ ਉਹਨਾਂ ਦੇ ਕੋਈ ਹੱਥ ਪੱਲੇ ਨਹੀਂ ਲੱਗਿਆ ਤਾਂ ਜਾਂ ਉਹਨਾਂ ਨੂੰ ਕੋਈ ਵਿੜਕਾ ਗਈ ਉਹ ਬੰਦੇ ਭੱਜ ਗਏ ਜੀ। ਲੋਕ ਵਗੈਰਾ ਤੋੜੇ ਹੋਏ ਨੇ ਜਾਂ ਸ਼ਟਰ ਇਹ ਸ਼ਟਰ ਪੱਟੇ ਹੋਏ ਆ ਜੀ। ਲੋਕ ਨੂੰ ਟਰਾਈ ਨਹੀਂ ਕੀਤਾ ਉਹਨਾਂ ਨੇ। ਯਾਨੀ ਕਿ ਉਹਨਾਂ ਕੋਲ ਟੂਲ ਵਗੈਰਾ ਸਾਰਾ ਕੁਝ ਸੀਗਾ ਜਿਹਦੇ ਨਾਲ ਉਹਨਾਂ ਦਾ ਕੁਝ ਕਰ ਸਕਣ ਉਹ। ਯਾਨੀ ਕਿ ਐਕਸਪਰਟ ਬੰਦੇ ਦਾ ਕੰਮ ਲੱਗਦਾ ਜੀ। ਕਿੰਨਾ ਗਿਨ ਨੁਕਸਾਨ ਹੋ ਗਿਆ। ਨੁਕਸਾਨ ਅਦਰ ਜਿਹੜੀ ਸੇਵਿੰਗ ਪਈ ਹੁੰਦੀ ਆ ਬੰਦੇ ਕੋਲੇ ਮਤਲਬ ਕੈਸ਼ ਹੀ ਲੈ ਕੇ ਗਏ ਨੇ ਉਹ। ਕੈਸ਼ ਤੋਂ ਇਲਾਵਾ ਕੁਝ ਨਹੀਂ ਨਕਤਨ ਕੀਤਾ ਉਹਨਾਂ ਨੇ। ਯਾਨੀ ਕਿ 15-20 ਹਜ਼ਾਰ ਦਾ ਟੋਟਲ ਲਾਸ ਹੋ ਗਿਆ ਜੀ। ਉਹ ਪ੍ਰਸ਼ਾਸਨ ਕੰਪਲੀਟ ਕਰਤੀ। ਹਾਂਜੀ ਕੰਪਲੀਟ ਕਰਤੀ ਜੀ। ਕੀ ਮੰਗੇ ਕਰਦੇ? ਮੰਗ ਇਹੀ ਕਰਦੇ ਆਂ ਜੀ ਚੋਰਾਂ ਨੂੰ ਨੱਥ ਪਾਈ ਜਾਵੇ ਤੇ ਵੀ ਸਾਨੂੰ ਇਨਸਾਫ ਜਿਆ ਦਵਾਇਆ ਜਾਵੇ ਜੀ। ਕੀ ਲੱਗਦਾ ਕਿਸੇ ਤੇ ਸ਼ੱਕ ਤਾਂ ਨਹੀਂ ਲੱਗਦਾ ਕੋਈ ਅਜੇ। ਸ਼ੱਕ ਇਦਾਂ ਵੀ ਸ਼ਹਿਰ 'ਚ ਵੀ ਬਹੁਤ ਚੋਰੀਆਂ ਹੋ ਰਹੀਆਂ ਨੇ ਸਰ। ਸਾਨੂੰ ਤਕਰੀਬਨ ਉਹੀ ਬੰਦਿਆਂ ਦੇ ਕੰਮ ਲੱਗਦੇ ਆ ਜਿਹੜੇ ਸ਼ਹਿਰ 'ਚ ਕਰ ਰਹੇ ਨੇ ਉਹਨਾਂ ਨੇ ਹੀ ਇੱਥੇ ਕੀਤਾ ਹੋ ਸਕਦਾ ਆ ਕੋਈ ਚੌਕੀਦਾਰ ਹੈ ਇੱਥੇ ਪਹਿਰੇਦਾਰ ਹੈਗਾ ਕੋਈ ਪਹਿਰੇਦਾਰ ਕੋਈ ਚੌਕੀਦਾਰ ਹੈ ਨਹੀਂ ਅਸੀਂ ਥੋੜਾ ਸ਼ਹਿਰ ਤੋਂ ਬਾਹਰ ਨਿਕਲ ਜਾਨੇ ਆ ਜੀ ਸੈਕਟਰ 11 ਸਕੂਲ ਦੇ ਪੁਆਇੰਟ ਤੋਂ ਥੋੜਾ ਅੱਗੇ ਆ ਜੀ ਬਾਈ ਜੀ ਕੀ ਨਾਮ ਹੈ ਤੁਹਾਡਾ ਪਹਿਨਾ ਕੁਲਦੀਪਰਾ ਮਾ ਜੀ ਆ ਕਿਹੜੀ ਜਗ੍ਹਾ ਤੇ ਰਹਿੰਦੇ ਆ ਮੱਛੀਵੜੇਂਦਰ ਕੋਲੋਨੀ 'ਚ ਦੁਕਾਨ ਕਿਹੜੀ ਜਗ੍ਹਾ ਤੇ ਹੈ ਤੁਹਾਡੀ ਦੁਕਾਨ ਕੋਲ ਰੋਡ ਮੱਛੀਵੜਾ ਜੀ ਆਪਣੇ హెয়ার ਸਲੂਨ ਆ ਜੀ ਕੀ ਗੱਲ ਹੋਈ ਸੀ ਕਿ ਇਸ ਤਰ੍ਹਾਂ ਹੋਇਆ ਹੈ ਸਭ ਕੁਝ ਇਹ ਵੀਰ ਜੀ ਮੈਂ ਸਵੇਰੇ ਗਰਾਊਂਡ ਦੇ ਵਿੱਚ ਸੀਗਾ ਮੈਨੂੰ ਅਚਾਨਕ ਬੜੇ ਮਿੱਤਰ ਆਇਆ ਮੇਰੇ ਕੋਲ ਉਹਨੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਪੱਟੇ ਹੋਏ ਨੇ ਤੇ ਜਦ ਅਸੀਂ ਆ ਕੇ ਦੇਖਿਆ ਤਾਂ ਤਿੰਨ ਦੁਕਾਨਾਂ ਦੇ ਸ਼ਟਰ ਪੱਟੇ ਹੋਏ ਸੀਗੇ ਤੇ ਇੱਕ ਦੁਕਾਨ ਦੇ ਪਿਛੋਂ ਮੋਗਾ ਕੱਢ ਗਏ ਸਮਾਨ ਕੱਢਿਆ ਹੋਇਆ ਸੀਗਾ ਕਿੰਨਾ ਨੁਕਸਾਨ ਹੋਇਆ ਬਾਈ ਜੀ ਕਿਹੜੀ ਕਿਹੜੀ ਚੀਜ਼ ਲੈ ਕੇ ਨੁਕਸਾਨ ਹੈ ਬਾਈ ਜੀ ਗੱਲੇ ਦੇ ਵਿੱਚ ਰੱਖੇ ਹੋਏ ਸੀਗੇ ਪੈਸੇ ਜੀ ਅੱਜ ਦਾ ਬਿੱਲ ਬੁੱਲ ਭਰਉਣ ਦੇ ਲਈ ਰੱਖੇ ਹੋਏ ਸੀਗੇ ਯਾਨੀ ਕਿ 6000 ਮੇਰੇ ਗੱਲੇ ਦੇ ਵਿੱਚ ਸੀਗਾ ਤੇ ਇਹਨਾਂ ਵੀਰੋਣਾਂ ਦੇ ਗੱਲੇ ਦੇ ਵਿੱਚ ਵੀ ਗੱਲੇ ਹੀ ਫੁੱਲ ਕੇ ਲੱਗੇ ਹੋਏ ਸਾਰਾ ਸਮਾਨ 15-20 ਹਜ਼ਾਰ ਸਾਰੀਆਂ ਦੁਕਾਨਾਂ ਦੇ ਗੱਲੇ ਹੀ ਫੁੱਲ ਨੇ ਹਾਂਜੀ ਗੱਲੇ ਫੁੱਲੇ ਹੋਏ ਸੀ ਕੋਈ ਹੋਰ ਸਮਾਨ ਵੀ ਹੋਰ ਸਮਾਨ ਨਹੀਂ ਜੀ ਕੋਈ ਚੱਕ ਹੋਇਆ ਜੀ 15-20 ਹਜ਼ਾਰ ਦਾ ਟੋਟਲ ਨੁਕਸਾਨ ਹੋਇਆ ਜੀ ਕਿੰਨੇ ਕ ਵਜੇ ਦੀ ਘਟਨਾ ਲੱਗਦੀ ਕੋਈ ਕੈਮਰੇ ਜਾਂ ਸੀਸੀਟੀਵੀ ਲੱਗੇ ਹੋਏ ਤਕਰੀਬਨ ਮੇਰੇ 10 ਵਜੇ ਤੱਕ ਮੈਂ ਉਹ ਕੰਮ ਕਰਕੇ ਗਿਆ ਜੀ ਰੈਸਟਮਰ ਦਾ ਤੇ ਉਸ ਤੋਂ ਬਾਅਦ ਦੀ ਗੱਲ ਆ ਜੀ ਤੇ 12:00 ਵਜੇ ਦੀ ਗੇਟ ਦੀ ਗੱਲ ਲੱਗਦੀ ਕੋਈ ਕੈਮਰੇ ਵਗੈਰਾ ਲੱਗੇ ਹੋਏ ਤੁਹਾਡੇ ਕੈਮਰੇ ਅਸੀਂ ਚੈੱਕ ਕੀਤੇ ਸੀਗੇ ਜਿੰਮ ਵਾਲੇ ਫੋਕਸ ਜਿੰਮ ਦੇ ਵੀ ਅਖਰਾਂ ਨੇ ਚੈੱਕ ਕੀ ਜਾਂਦੇ ਜੀ ਯਾਨੀ ਕਿ ਤਿੰਨ ਚਾਰ ਚੀਜ਼ਾਂ ਲੰਗੀਆਂ 12 ਵਜੇ ਦੇ ਗੇਟ ਮੋਟਰਸਾਂ ਦੇ ਲੰਗੇ ਹੋਏ ਨਹੀਂ ਉਸ ਤੇ ਹੀ ਸ਼ੱਕ ਦੇ ਆਧਾਰ ਤੇ ਆ ਰਿਹਾ ਜੀ ਹਾਂਜੀ ਪੁਲਿਸ ਕੰਪਲੀਟ ਕੀਤੀ ਜੀ ਉਹਦੇ ਫੋਨ ਵੀ ਕਰਤਾ 112 ਤੇ ਜੀ ਤੇ ਅਸੀਂ ਉਹ ਕੰਪਲੀਟ ਵੀ ਕੀਤੀ ਕੀ ਕਹਿੰਦਾ ਪੁਲਿਸ ਸਰ ਉਹ ਕਹਿੰਦੇ ਤੁਸੀਂ ਕੰਪਲੀਟ ਦਰਜ ਕਰਾ ਦਿਓ ਫੋਟੋਆਂ ਵਗੈਰਾ ਚੈੱਕ ਕਰਵਾ ਦਿਆਂਗੇ ਤੇ ਕਾਰਵਾਈ ਕਰਾਂਗੇ ਜੀ ਕੀ ਮੰਗ ਕਰਦੇ ਆ ਮੰਗਦਾ ਵੀਰ ਜੀ ਇਹੀ ਆਈ ਐਡਾ ਗਰੀਬ ਆਂਦੇ ਜੀ ਬੇ ਸਾਡਾ ਨੁਕਸਾਨ ਜਿਹੜਾ ਹੋਇਆ ਵਾ ਉਹ ਸਾਨੂੰ ਮੁਆਜਰਤਾ ਹੈ ਸ਼ਹਿਰ ਚ ਵੀ ਬਹੁਤ ਚੋਰੀਆਂ ਹੋ